ਫਿਲਮ ਦੇ ਵਿੱਚ ਚੁੜੇਲ ਕਿਹਾ ਗਿਆ ਔਰਤ ਨੂੰ, ਦੇਖਿਆ ਗਿਆ ਅਸੀਂ ਬਹੁਤ ਸਾਰੇ ਚੁੜੇਲ ਕਹਿ ਕੇ ਸੰਬੋਧਨ ਕਰਦੇ ਨੇ ਆਮ ਤੌਰ ਤੇ, ਮੂੰਹ ਤੇ ਨਾ ਸਹੀ ਥੋੜਾ ਪਿੱਛੇ ਤਾਂ ਕਰਦੇ ਨੇ, ਤੁਹਾਨੂੰ ਕਦੇ ਕਿਹਾ?
ਹੁਣ ਕੁਝ ਵਰਡ ਬਣੇ ਹੋਏ ਹੈਗੇ ਨੇ, ਬਟ ਸਾਡੇ ਤੇ ਤਾਂ ਆਏ ਨਹੀਂ ਹੈਗੇ, ਬਟ ਕਿਸੇ ਨਾ ਕਿਸੇ ਤੇ ਹੋਣਗੇ।
ਕੁਝ ਵਰਡ ਬਣੇ ਜ਼ਰੂਰ ਹੈ। ਮੈਂ ਖੁਦ ਇਸ ਗੱਲ ਦੀ ਗਲਤੀ ਮਾਫੀ ਮੰਗਦਾ ਇਹਨਾਂ ਤੋਂ। ਮੈਂ ਮੂਵੀ ਦੇਖ ਕੇ ਮੈਨੂੰ ਪਤਾ ਲੱਗਿਆ ਵੀ ਆਪਾਂ ਨੂੰ ਇਹ ਵਰਡ ਨਹੀਂ ਯੂਜ਼ ਕਰਨੇ ਚਾਹੀਦੇ। ਮੈਂ ਇਹਨਾਂ ਤੋਂ ਖੁਦ ਕਿਹਾ ਮੂਵੀ ਦੇਖਦੇ ਹੋਏ, I really sorry, I really apologise ਜੇ ਮੈਂ ਤੁਹਾਨੂੰ ਕੋਈ ਲਾਈਫ 'ਚ ਕਦੇ ਇੱਦਾਂ ਦਾ ਕੁਝ ਕਿਹਾ ਹੋਵੇ।
ਬਹੁਤ ਅੱਛੀ ਮੂਵੀ ਹੈਗੀ ਹੈ। ਹਸਬੰਡ ਵਾਈਫ ਦੀ ਬੌਂਡਿੰਗ ਦਿਖਾਈ ਗਈ ਹੈਗੀ ਹੈ।
ਬੌਂਡਿੰਗ ਦਿਖਾਈ ਗਈ।
ਉਹ ਨੈਗੇਟਿਵ ਦਿਖਾਈ ਗਈ ਹੈ ਕਿਉਂਕਿ ਨਿਊ ਜਨਰੇਸ਼ਨ ਜਿਹੜੀ ਹੈਗੀ ਹੈ, ਉਹਦੇ ਵਿੱਚ ਬੌਂਡਿੰਗ ਥੋੜੀ ਘੱਟ ਹੈਗੀ ਹੈ।
ਬਾਬੇ ਨਾਨਕ ਨੇ ਵੀ ਇਹ ਗੱਲ ਕਹੀ ਸੀ ਵੀ ਜੋ ਤੁਸੀਂ ਮਾੜਾ ਕਹੋਗੇ ਤੁਹਾਡੇ ਸਾਹਮਣੇ ਆਊਗਾ। ਪਰਿਵਾਰ ਬਿਲਕੁਲ ਟੁੱਟ ਰਹੇ ਨੇ, ਕੋਈ ਸ਼ੱਕ ਨਹੀਂ ਹੈਗਾ। ਜੋ ਲੋਕੀ ਘਰ ਤੋਂ ਬਾਹਰ ਕਰ ਰਹੇ ਨੇ ਉਹ ਲੁਕਾਉਂਦੇ ਨੇ। ਇਸ ਮੂਵੀ 'ਚ ਇਹੀ ਕਿਹਾ ਗਿਆ ਹੈ, ਲੁਕੋਵੋ ਨਾ, ਕਿਤੇ ਨਾ ਕਿਤੇ ਤੁਹਾਨੂੰ ਕੋਈ ਦੇਖ ਰਿਹਾ ਹੈ।
ਇਹੀ ਇੱਕ ਕਨਸੈਪਟ ਡਿਫਰੈਂਟ ਸੀਗਾ, ਇੱਕ ਗ੍ਰੈਬ ਕੀਤਾ ਉਹਨਾਂ ਨੇ ਚੁੜੇਲ ਦਾ ਨਾਮ ਦੇ ਕੇ, ਐਂਡ ਵਧੀਆ ਮੂਵੀ ਸੀ।
ਇਹ 'ਚ ਔਰਤ ਦੀ ਇੱਜ਼ਤ ਦਿਖਾਈ ਹੈ ਜੀ ਵੀ ਆਪਾਂ ਨੂੰ ਔਰਤ ਦੀ ਇੱਜ਼ਤ ਕਰਨੀ ਚਾਹੀਦੀ ਹੈ। ਸੋ ਆਪਾਂ ਜਿੰਨੇ ਵੀ ਭਰਾ ਹੈ, ਸਾਡੇ ਭਰਾ ਹੈ ਜਾਂ ਸਾਡੇ ਅ, ਜਿਹੜੇ ਮੇਲ ਹੈ, ਉਹਨਾਂ ਨੂੰ ਬੇਨਤੀ ਹੈ ਵੀ ਧੀਆਂ ਭੈਣਾਂ ਦੀ ਇੱਜ਼ਤ ਕਰੋ।
ਮੈਸੇਜ ਵਾਲੀ ਫਿਲਮ ਹੈਗੀ, ਕੋਈ ਇਹ ਨਹੀਂ ਹੈ ਵੀ ਇਕੱਲੇ ਐਂਟਰਟੇਨਮੈਂਟ ਹੈ। ਐਂਟਰਟੇਨਮੈਂਟ ਤਾਂ ਹੈ ਹੀ ਹੈਗਾ ਗਿੱਪੀ ਬਾਈ ਕੀ ਫਿਲਮਾਂ ਮਾ, ਪਰ ਇੱਥੇ ਇੱਕ ਮੈਸੇਜ ਵੀ ਹੈ ਵੀ ਜਿਹੜੀ ਔਰਤ ਹੈ, ਔਰਤ ਕੀ ਰਿਸਪੈਕਟ ਕਿਆ ਗਈ, ਇੱਥੇ ਦ- ਦਿਖਾਇਆ ਗਿਆ ਬਾਈ ਨੇ। ਤੇ ਬਾਕੀ ਚੜੇਲਾਂ ਬਾਈ ਬਹੁਤ ਘੈਂਟ ਚੜੇਲਾਂ ਕੀਆਂ।
ਅ, ਪੰਜਾਬੀ ਫਿਲਮ jatt nuu chudail takri ਦਾ ਅੱਜ ਪ੍ਰੀਮੀਅਰ ਸ਼ੋਅ ਹੋਇਆ ਤੇ ਜਿਹਦੇ ਵਿੱਚ ਵੱਡੀ ਗਿਣਤੀ 'ਚ ਦਰਸ਼ਕਾਂ ਦਾ ਜਿਹੜਾ ਮਨੋਰੰਜਨ ਦੇਖਣ ਨੂੰ ਮਿਲਿਆ। ਬਹੁਤ ਸਾਰੇ ਲੋਕ ਨੇ ਜਦੋਂ ਫਿਲਮ ਦਾ ਪ੍ਰੀਮੀਅਰ ਸ਼ੋਅ ਚੱਲਿਆ ਤੇ ਬੜੇ ਖੁਸ਼ ਨਜ਼ਰ ਆ ਰਹੇ ਨੇ। ਬੇਸ਼ੱਕ ਫਿਲਮ ਦੇ ਵਿੱਚ ਮਨੋਰੰਜਕ ਕਹੀਏ, ਪਰ ਲੋਕਾਂ ਨੇ ਦੱਸਿਆ ਕਿ ਵੱਡਾ ਇਹਦੇ ਵਿੱਚ ਇੱਕ ਮੈਸੇਜ ਵੀ ਆ। ਬਹੁਤ ਸਾਰੇ ਲੋਕ ਨੇ ਜਿਹੜੇ ਬਾਹਰ ਆ ਰਹੇ ਨੇ, ਗੱਲਬਾਤ ਵੀ ਕਰਾਂਗੇ, ਅ, ਜ਼ਰੂਰ ਕਰਾਂਗੇ। ਬੇਬੇ ਆਇਓ ਮਾੜਾ ਜਿਹਾ, ਅ, ਕੀ ਕਹਿਣਾ ਚਾਹੋ, ਬ- ਬ- ਦੇ- ਦੇਖ ਕੇ ਆਏ ਹੋ ਫਿਲਮ, ਕਿਸ ਤਰ੍ਹਾਂ ਲੱਗੀ?
ਬਹੁਤ ਵਧੀਆ ਜੀ।
ਹਾਂ, ਕੀ ਮੈਸੇਜ ਕੀ ਸੀ ਉਹਦੇ ਵਿੱਚ? ਕਿ ਮਨੋਰੰਜਨ ਮਨੋਰੰਜਨ ਲਈ ਗਏ ਸੀਗੇ?
ਹਾਂਜੀ, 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 ਹਾਂਜੀ।
ਹੈਂ, ਮਨੋਰੰਜਨ ਲਈ ਸੀ। ਚਲੋ ਠੀਕ ਆ। ਮੈਮ, ਫਿਲਮ ਦੇਖ ਕੇ ਆਏ ਹੋ, ਕਿਸ ਤਰ੍ਹਾਂ ਦੀ ਲੱਗੀ? ਕੀ ਮੈਸੇਜ ਮੈਸੇਜ ਕੀ ਹੈ ਇਹਦੇ ਵਿੱਚ ਖਾਸ ਸੀ ਤੁਹਾਨੂੰ?
ਤੁਹਾਡੀ ਐਕਟਿੰਗ ਵਧੀਆ ਸੀ। ਰਿਸਪੈਕਟ ਕਰੋ ਆਪਣੇ ਪਾਰਟਨਰਸ ਦੀ, ਤਾਂ ਉਹ ਵਧੀਆ ਕਨਸੈਪਟ ਸੀ।
ਹਾਂ, ਵੈਸੇ ਦੇਖਣ ਨੂੰ ਮਨੋਰੰਜਕ ਲੱਗਦੀ ਆ ਤੇ ਨਾਲ ਇੱਕ ਮੈਸੇਜ ਵੀ ਵੱਡਾ ਹੈ ਕਿ ਹਾਂ,
ਨਹੀਂ ਨਹੀਂ, ਐਗਜ਼ੈਕਟਲੀ ਐਗਜ਼ੈਕਟਲੀ ਇਹੀ ਇੱਕ ਕਨਸੈਪਟ ਡਿਫਰੈਂਟ ਸੀਗਾ, ਇੱਕ ਗ੍ਰੈਬ ਕੀਤਾ ਉਹਨਾਂ ਨੇ ਚੁੜੇਲ ਦਾ ਨਾਮ ਦੇ ਕੇ, ਐਂਡ ਵਧੀਆ ਮੂਵੀ ਸੀ।
ਪਰ ਹੁਣ ਬਣਾਇਆ ਤਾਂ ਮਨੋਰੰਜਕ ਆ ਨਾ, ਪਰ ਦੱਸਿਆ ਤਾਂ ਗਿਆ ਵੀ ਇੱਕ ਪਰਿਵਾਰ ਕਿਵੇਂ ਕਿਵੇਂ ਕਰਨਾ, ਕਿਵੇਂ ਦੋ ਪਹੀਏ ਨੇ ਗੱਡੀ ਦੇ, ਵੀ ਜੇਕਰ ਅਲੱਗ-ਅਲੱਗ ਜਾਣਗੇ ਤਾਂ ਬੜੀ ਮੁਸ਼ਕਲ ਹੋ ਜੂਗੀ, ਪਰਿਵਾਰ ਨਹੀਂ ਚੱਲੂਗਾ।
ਬਿਲਕੁਲ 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 ਜੀ।
ਬਣਨੀਆਂ ਚਾਹੀਦੀਆਂ ਨੇ ਇਸ ਤਰ੍ਹਾਂ ਦੀਆਂ ਫਿਲਮਾਂ।
ਹਾਂਜੀ ਹਾਂਜੀ ਬਿਲਕੁਲ, ਫੈਮਿਲੀ ਓਰੀਐਂਟਡ ਮੂਵੀਜ਼ ਆਪਣੀਆਂ ਬਣਨੀਆਂ ਚਾਹੀਦੀਆਂ ਹੁਣ।
ਠੀਕ ਹੈ, thank you. ਬਿਲਕੁਲ, ਹੋਰ ਵੀ ਨੇ ਕਾਫੀ ਜ਼ਿਆਦਾ ਦਰਸ਼ਕ ਇੱਥੋਂ ਆਏ ਨੇ ਬਾਹਰ। Ma'am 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 sir, ਕੀ ਕਹਿਣਾ ਚਾਹੋਗੇ? ਫਿਲਮ ਦੇਖ ਕੇ ਆਏ ਹੋ, ਕਿਸ ਤਰ੍ਹਾਂ ਦੀ ਲੱਗੀ?
ਇੱਕੋ ਹੀ ਗੱਲ ਕਹਿ ਸਕਦੇ ਹਾਂ, ਬਹੁਤ ਅੱਛਾ ਲੈਸਨ ਹੈ। Respect to girls, respect to ladies, respect The world is depend on the girls only.
ਅੱਛਾ, ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ? ਇੱਕ ਫਿਲਮ ਬਿਲਕੁਲ ਮਨੋਰੰਜਕ ਬਣਾਈ ਆ, ਪਰ ਮੈਸੇਜ ਤੁਸੀਂ ਜਿਵੇਂ ਕਿਹਾ ਬੜਾ ਮੈਸੇਜ, ਬੜਾ ਵੱਡਾ ਮੈਸੇਜ ਆ। ਇਸ ਤਰ੍ਹਾਂ ਦੀਆਂ ਫਿਲਮਾਂ ਤੁਹਾਨੂੰ ਲੱਗਦਾ ਕਿ ਬਣਨੀਆਂ ਚਾਹੀਦੀਆਂ ਨੇ ਕਿ ਅਲੱਗ ਮੈਸੇਜ ਜ਼ਰੂਰ ਜਾਵੇ, ਕਿਉਂਕਿ ਪਰਿਵਾਰ ਜੇਕਰ ਅੱਜ ਜਿਸ ਤਰ੍ਹਾਂ ਦੀ ਅੱਜ ਡਿਜੀਟਲ ਯੁੱਗ ਦੇ ਵਿੱਚ ਅਸੀਂ ਰਹਿ ਰਹੇ ਹਾਂ, ਪਰਿਵਾਰ ਰਿਸ਼ਤੇ ਟੁੱਟ ਬਹੁਤ ਰਹੇ ਨੇ।
ਬਹੁਤ ਤੁਸੀਂ ਸਹੀ ਗੱਲ ਕੀਤੀ ਹੈ, ਪਰਿਵਾਰ ਬਿਲਕੁਲ ਟੁੱਟ ਰਹੇ ਨੇ, ਕੋਈ ਸ਼ੱਕ ਨਹੀਂ ਹੈਗਾ। ਜੋ ਲੋਕੀ ਘਰ ਤੋਂ ਬਾਹਰ ਕਰ ਰਹੇ ਨੇ, ਉਹ ਲੁਕਾਉਂਦੇ ਨੇ। ਇਸ ਮੂਵੀ 'ਚ ਇਹੀ ਕਿਹਾ ਗਿਆ ਹੈ, ਲੁਕੋਵੋ ਨਾ, ਕਿਤੇ ਨਾ ਕਿਤੇ ਤੁਹਾਨੂੰ ਕੋਈ ਦੇਖ ਰਿਹਾ ਹੈ ਵੀ ਜਿਹਨੂੰ ਤੁਸੀਂ ਮਾੜਾ ਕਹੋਗੇ ਤੁਹਾਡੇ ਸਾਹਮਣੇ ਆ ਜਾਣਾ। ਬਾਬੇ ਨਾਨਕ ਨੇ ਵੀ ਇਹੀ ਗੱਲ ਕਹੀ ਸੀ ਵੀ ਜੋ ਤੁਸੀਂ ਮਾੜਾ ਕਹੋਗੇ ਤੁਹਾਡੇ ਸਾਹਮਣੇ ਆਊਗਾ। ਹੁਣ ਇਹੀ ਕਹਿੰਦੇ ਆ ਵੀ ਰਿਸਪੈਕਟ ਕਰੋ ਲੇਡੀਜ਼ ਦੀ, ਜਿਹੜੇ ਸਾਡਾ ਘਰ ਚਲਾਉਂਦੀਆਂ ਨੇ।
ਤੁਹਾਡੀ ਤੁਹਾਡੀ ਲੜਾਈ ਹੁੰਦੀ ਆ, ਤੁਸੀਂ ਤਾਂ ਨਹੀਂ ਕਦੇ ਬੋਲਿਆ ਚੁੜੇਲ?
ਨਹੀਂ ਨਹੀਂ ਨਹੀਂ, ਅਸੀਂ ਤਾਂ ਬਹੁਤ ਰਿਸਪੈਕਟ ਕਰਦੇ ਆ ਜੀ। ਦੇਖੋ,
ਬਹੁਤ ਅੱਛੀ ਮੂਵੀ ਹੈਗੀ ਹੈ। ਹਸਬੈਂਡ ਵਾਈਫ ਦੀ ਬੌਂਡਿੰਗ ਦਿਖਾਈ ਗਈ ਹੈਗੀ ਹੈ।
ਹਸਬੈਂਡ ਵਾਈਫ ਦੀ ਬੌਂਡਿੰਗ ਦਿਖਾਈ ਗਈ।
ਉਹ ਨੈਗੇਟਿਵ ਦਿਖਾਈ ਗਈ ਹੈ ਕਿਉਂਕਿ ਨਿਊ ਜਨਰੇਸ਼ਨ ਜਿਹੜੀ ਹੈਗੀ ਹੈ, ਉਹਦੇ ਵਿੱਚ ਬੌਂਡਿੰਗ ਥੋੜੀ ਘੱਟ ਹੈਗੀ ਹੈ। ਉਹ ਹੋਰ ਆਪਣੇ ਰਿਲੇਸ਼ਨ ਨੂੰ ਬਿਲਡ ਅਪ ਕਰਨ।
ਅੱਛਾ, ਆਮ ਤੌਰ ਤੇ ਫਿਲਮ ਦੇ ਵਿੱਚ ਚੁੜੇਲ ਕਿਹਾ ਗਿਆ ਔਰਤ ਨੂੰ, ਵੇਖਿਆ ਗਿਆ ਅਸੀਂ ਬਹੁਤ ਸਾਰੇ ਚੁੜੇਲ ਕਹਿ ਕੇ ਸੰਬੋਧਨ ਕਰਦੇ ਨੇ ਆਮ ਤੌਰ ਤੇ, ਮੂੰਹ ਤੇ ਨਾ ਸਹੀ ਥੋੜਾ ਪਿੱਛੇ ਤਾਂ ਕਰਦੇ ਹੀ ਨੇ। ਤੁਹਾਨੂੰ ਕਦੇ ਕਿਹਾ?
ਹੁਣ ਕੁਝ ਵਰਡ ਬਣੇ ਹੋਏ ਹੈਗੇ ਨੇ, ਬਟ ਸਾਡੇ ਤੇ ਤਾਂ ਆਏ ਨਹੀਂ ਹੈਗੇ, ਬਟ ਕਿਸੇ ਨਾ ਕਿਸੇ ਤੇ ਹੋਣਗੇ।
ਕੁਛ ਵਰਡ ਬਣੇ ਜ਼ਰੂਰ ਹੈ। ਮੈਂ ਖੁਦ ਇਸ ਗੱਲ ਦੀ ਗਲਤੀ ਮਾਫੀ ਮੰਗਦਾ ਇਹਨਾਂ ਤੋਂ। ਮੈਂ ਮੂਵੀ ਦੇਖ ਕੇ ਮੈਨੂੰ ਪਤਾ ਲੱਗਿਆ ਵੀ ਆਪਾਂ ਨੂੰ ਇਹ ਵਰਡ ਨਹੀਂ ਯੂਜ਼ ਕਰਨੇ ਚਾਹੀਦੇ। ਮੈਂ ਇਹਨਾਂ ਨੂੰ ਖੁਦ ਕਿਹਾ ਮੂਵੀ ਦੇਖਦੇ ਹੋਏ, I really sorry, I really apologize ਜੇ ਮੈਂ ਤੁਹਾਨੂੰ ਕੋਈ ਲਾਈਫ 'ਚ ਕਦੇ ਇੱਦਾਂ ਦਾ ਕੁਝ ਕਿਹਾ ਹੋਵੇ।
ਮਤਲਬ ਅੱਗੇ ਨੂੰ ਜੇ ਇਸ ਤਰ੍ਹਾਂ ਦੀ ਕੋਈ ਹੋਰ ਫਿਲਮ ਵਧੀਆ ਬਣਦੀ ਹੈ, ਮੈਨੂੰ ਲੱਗਦਾ ਸ਼ਾਇਦ ਜਿਹੜੇ ਡਿਵੋਰਸ ਹੋ ਰਹੇ ਨੇ ਸ਼ਾਇਦ ਘਟ ਜਾਣਗੇ।
ਬਹੁਤ ਜ਼ਿਆਦਾ, ਬਿਲਕੁਲ ਸਹੀ ਤੁਸੀਂ ਕਿਹਾ। Good lesson, good lesson for youngsters. Thank you.
ਬਿਲਕੁਲ ਵੱਡਾ ਕਹਿੰਦੇ ਮੈਸੇਜ ਦਿੱਤਾ, ਪਰਿਵਾਰਕ ਫਿਲਮ ਜ਼ਰੂਰ ਆ ਕਹਿੰਦੇ, ਪਰ ਇਹਦੇ ਵਿੱਚ ਮੈਸੇਜ ਬਹੁਤ ਵੱਡਾ ਹੈ। ਤੇ ਹੋਰ ਵੀ ਜਿਹੜੇ ਲੋਕ ਨੇ ਅਸੀਂ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਸ ਤਰ੍ਹਾਂ ਦਾ ਜਿਹੜਾ ਪਿਆਰ ਲੋਕਾਂ ਦਾ ਫਿਲਮ ਨੂੰ ਮਿਲ ਰਿਹਾ ਹੈ, ਉਹਨੂੰ ਲੈ ਕੇ ਜ਼ਰੂਰ ਲੋਕਾਂ ਦਾ ਇਹ ਕਹਿਣਾ ਹੈ ਕਿ ਵੱਡਾ ਮੈਸੇਜ ਆ, ਬਹੁਤ ਵਧੀਆ ਮੈਸੇਜ ਆ ਕਿ ਜੇਕਰ ਤੁਸੀਂ ਪਰਿਵਾਰ ਦੇ ਨਾਲ ਇਕੱਠਾ ਰਹਿਣਾ ਹੈ ਤਾਂ ਤੁਹਾਨੂੰ ਜ਼ਰੂਰ ਪਾਰਟਨਰ ਦੀ ਜਿਹੜੀ ਆ ਜ਼ਰੂਰ ਸੁਣਨੀ ਚਾਹੀਦੀ ਆ। ਸਰ, ਕੀ ਨਾਮ ਆ, ਕਿੱਥੋਂ ਆਏ ਹੋ?
ਮੇਰਾ ਨਾਮ ਭਾਜੀ ਬੂਟਾ ਸਿੰਘ ਹੈ। ਮੈਂ ਫਿਲਮ ਦੇ ਵਿੱਚ ਅਮਲੀ ਦਾ ਕਰੈਕਟਰ ਕੀਤਾ ਹੈ ਤੇ ਸਾਰੇ ਵੀਰ ਜਿੰਨੇ ਆਪਣੀ ਆਡੀਅੰਸ ਦੇਖ ਰਹੀ ਹੈ, ਉਹਨਾਂ ਨੂੰ ਬੇਨਤੀ ਹੈ ਵੀ ਕੱਲ੍ਹ ਨੂੰ ਫਿਲਮ ਲੱਗ ਰਹੀ ਹੈ, ਫਿਲਮ ਦੇਖ ਕੇ ਆਓ। ਮੇਰਾ ਕਰੈਕਟਰ ਹੈ ਅਮਲੀ ਦਾ, ਉਹ ਵੀ ਦੇਖਿਓ ਜੀ। Thank you ਭਾਜੀ।
ਅੱਛਾ, ਕਿੰਨੀ ਕੁ ਤੁਹਾਨੂੰ ਫਿਲਮ ਦੇ ਵਿੱਚ ਕਿਹੜਾ ਮੈਸੇਜ ਤੁਹਾਨੂੰ ਜ਼ਿਆਦਾ ਬੈਟਰ ਲੱਗਿਆ? ਕਿਉਂਕਿ ਬਹੁਤ ਸਾਰੇ ਆਮ ਤੌਰ ਤੇ ਉਹਨੂੰ ਚੁੜੇਲ ਕਹਿੰਦੇ ਆ ਅਸੀਂ, ਔਰਤ ਨੂੰ ਸੰਬੋਧਨ ਕਰਦੇ ਆ।
ਮਤਲਬ ਇੱਕ ਇਹ- ਅਹ ਇਹਦੇ 'ਚ ਔਰਤ ਦੀ ਇੱਜ਼ਤ ਦਿਖਾਈ ਹੈ ਜੀ ਵੀ ਆਪਾਂ ਨੂੰ ਔਰਤ ਦੀ ਇੱਜ਼ਤ ਕਰਨੀ ਚਾਹੀਦੀ ਹੈ। ਸੋ ਆਪਾਂ ਜਿੰਨੇ ਵੀ ਭਰਾ ਹੈ, ਸਾਡੇ ਭਰਾ ਹੈ ਜਾਂ ਸਾਡੇ ਅਹ ਜਿਹੜੇ ਮੇਲ ਹੈ, ਉਹਨਾਂ ਨੂੰ ਬੇਨਤੀ ਹੈ ਵੀ ਧੀਆਂ ਭੈਣਾਂ ਦੀ ਇੱਜ਼ਤ ਕਰੋ। ਬਹੁਤ ਸੋਹਣਾ ਮੈਸੇਜ ਦਿੰਦੀ ਹੈ ਜੀ।
ਸਗਨ ਮਹਿਤਾ ਦਾ ਵੀ ਇੱਕ ਡਾਇਲਾਗ ਹੈ ਕਿ ਮਰਦ ਨੂੰ ਉਨਾ ਕੁ ਸਤਾਓ ਕਿ ਜਿੰਨਾ ਕੁ ਬਰਦਾਸ਼ਤ ਕਰ ਸਕੇ।
ਬਿਲਕੁਲ ਜੀ, ਕਿਉਂਕਿ ਜੀ ਬਰਦਾਸ਼ਤ ਦੀ ਹੱਦ ਹੁੰਦੀ ਹੈ ਕੋਈ, ਚਾਹੇ ਉਹ ਲੇਡੀ ਹੈ ਚਾਹੇ ਜੈਂਟਸ ਹੈ, ਜਦੋਂ ਬਰਦਾਸ਼ਤ ਦੀ ਹੱਦ ਟੱਪ ਜਾਂਦੀ ਹੈ ਤਾਂ ਬੰਦਾ ਉਦੋਂ, ਚਾਹੇ ਬੰਦਾ ਚਾਹੇ ਬੁੜੀ ਹੈ, ਚੁੜੇਲ ਦਾ ਰੂਪ ਧਾਰਨ ਕਰ ਲੈਂਦੀ ਹੈ। Thank you ਭਾਜੀ। ਓਕੇ।
ਇਸ ਤਰ੍ਹਾਂ ਲੱਗਦਾ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ ਤਾਂ ਬੇਸ਼ੱਕ ਮਨੋਰੰਜਕ ਫਿਲਮ ਲੱਗਦੀ ਆ, ਪਰ ਮੈਸੇਜ ਵੱਡਾ ਦੇ ਗਈ।
ਬਿਲਕੁਲ ਜੀ, ਬਣਨੀਆਂ ਚਾਹੀਦੀਆਂ ਬਾਈ ਜੀ। ਬਿਲਕੁਲ ਜੀ, ਮਤਲਬ ਫਿਲਮਾਂ ਬਾਈ ਜੀ ਬਣਨੀਆਂ ਚਾਹੀਦੀਆਂ, ਅਹ ਕਿਉਂਕਿ ਫਿਲਮ ਜ਼ਿਆਦਾਤਰ ਇਹੋ ਜਿਹੀਆਂ ਫਿਲਮਾਂ ਜਿਹਦੇ 'ਚ ਮਾਰ ਧਾੜ ਜ਼ਿਆਦਾ ਹੁੰਦੀ ਹੈ, ਮੈਸੇਜ ਨਹੀਂ ਹੁੰਦਾ। ਇਹ ਫਿਲਮ ਦੇ ਵਿੱਚ ਮੈਸੇਜ ਵੀ ਹੈ ਤੇ ਆਪਣਾ ਐਂਟਰਟੇਨਮੈਂਟ ਵੀ ਹੈ ਜੀ। ਓਕੇ ਓਕੇ
ਕਿਸ ਤਰ੍ਹਾਂ ਦੀ ਹੋਈ ਸਿਲੈਕਸ਼ਨ, ਕਿਵੇਂ ਹੋਈ? ਮਤਲਬ ਦੀਦਾਰ ਗਿੱਲ ਹੋਣੀ ਕਾਫੀ ਜ਼ਿਆਦਾ ਅ, ਜਿਹੜਾ ਇੱਕ ਦੋਸਤਾਂ ਦਾ ਇੱਕ ਗਰੁੱਪ ਬਣਾਤਾ, ਉਹਦੇ ਨਾਲ ਸਾਰੀ ਪੂਰੀ ਕਹਾਣੀ ਜਿਹੜੀ ਬਣਦੀ।
ਆਪਾਂ ਜੀ ਸਾਰੇ ਜਿੰਨੇ ਵੀ ਅਦਾਕਾਰ ਹੈ, ਸਾਰਿਆਂ ਨੇ ਆਪਣਾ ਕੰਮ ਵਧੀਆ ਮਿਹਨਤ ਨਾਲ ਨਿਭਾਇਆ ਜੀ। ਵਧੀਆ ਕਰੈਕਟਰ ਨੂੰ ਸਾਰੇ ਵਧੀਆ ਕੰਮ ਕੀਤਾ ਜੀ। ਜੀ ਚਲੋ ਜੀ।
ਹਾਂਜੀ, ਤੁਸੀਂ ਕਹਿਣਾ ਚਾਹੋ ਥੋੜਾ?
ਬਸ ਇਹ ਜੋ ਮੇਰੇ ਬੂਟਾ ਵੀਰ ਜੀ ਨੇ ਕਿਹਾ, ਉਹ ਵਧੀਆ ਕਿਹਾਗਾ, ਇਹੀ ਹੋਣਾ ਚਾਹੀਦਾ ਹੈ ਜੀ। ਤੇ ਸਾਰੇ ਫਿਲਮ ਫੈਮਿਲੀ ਨਾਲ ਆਨੰਦ ਮਾਣੋ, ਆ ਕੇ ਫਿਲਮ ਜ਼ਰੂਰ ਦੇਖਣਾ ਜੀ, ਆਨੰਦ ਮਾਣੋ।
ਬਿਲਕੁਲ, ਹੋਰ ਵੀ ਨੇ। ਫਿਲਮ ਦੇਖ ਕੇ ਆਏ ਹੋ, ਮੈਸੇਜ ਮਿਲਿਆ ਕੁਛ ਜਾਂ ਸਿਰਫ ਮਨੋਰੰਜਨ ਦੇਖ ਕੇ ਆਏ ਹੋ? ਮਨੋਰੰਜਨ ਆ ਫਿਲਮ ਦੇ ਵਿੱਚ, ਇੰਜੋਏ ਕਰੋ ਬਸ, ਆਜੋ ਵਾਪਸ।
ਨਹੀਂ ਦੇਖੋ, ਮਨੋਰੰਜਨ ਤਾਂ ਹੈਗਾ ਹੀ ਹੈ ਜੀ, ਪਰ ਇੱਕ ਇਹ ਮੈਸੇਜ ਵਾਲੀ ਫਿਲਮ ਹੈਗੀ। ਕੋਈ ਇਹ ਨਹੀਂ ਹੈ ਵੀ ਇਕੱਲੇ ਐਂਟਰਟੇਨਮੈਂਟ ਹੈ। ਐਂਟਰਟੇਨਮੈਂਟ ਤਾਂ ਹੈ ਹੀ ਹੈਗਾ ਗਿੱਪੀ ਬਾਈ ਕੀ ਫਿਲਮਾਂ ਮਾ, ਪਰ ਇੱਥੇ ਇੱਕ ਮੈਸੇਜ ਵੀ ਹੈ ਵੀ ਜਿਹੜੀ ਔਰਤ ਹੈ, ਔਰਤ ਕੀ ਰਿਸਪੈਕਟ ਕਿਆ ਗਈ, ਇੱਥੇ ਦ- ਦਿਖਾਇਆ ਗਿਆ ਬਾਈ ਨੇ। ਤੇ ਬਾਕੀ ਚੜੇਲਾਂ ਬਾਈ ਬਹੁਤ ਘੈਂਟ ਚੜੇਲਾਂ ਕੀਆਂ ਫਿਲਮਾਂ, ਤੇ ਸਾਰੇ ਦੇਖਣ ਆਓ।
ਡਿਜੀਟਲ ਯੁੱਗ 'ਚ ਰਹਿ ਰਹੇ ਹਾਂ, ਮੰਨਦੇ ਹੋ ਕਿ ਚੜੇਲਾਂ ਹੈਗੀਆਂ ਨੇ ਜਾਂ ਤੁਹਾਨੂੰ ਲੱਗਦਾ ਕਿ ਇੱਕ ਕਲਪਨਾ ਹੈ?
ਨਹੀਂ ਦੇਖੋ ਜੀ, ਗੱਲ ਇਸ ਤਰ੍ਹਾਂ ਵੀ ਇੱਕ ਤਾਂ ਇਹ ਕਲਪਨਾ ਹੀ ਹੈ ਵੀ ਜੋ ਦਿਖਾਉਂਦੇ ਹਾਂ ਆਪਾਂ ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਹੁੰਦੀ ਹੈਗੀ ਵੀ, ਹੈ ਨਾ। ਪਰ ਇਹ ਇਹ ਹੈਗਾ ਵੀ ਹੁਣ ਮਾਰੇ ਲੋਕ ਇੱਥੇ ਇੰਨੇ ਕੁ ਡਿਪਰੈਸ਼ਨ ਕੇ ਮਰੀਜ਼ ਹੈਗੇ ਵੀ ਜੇ ਇਹੋ ਜਿਹੀਆਂ ਫਿਲਮਾਂ ਬਣਨਗੀਆਂ ਤਾਂ ਉਹ ਡਿਪਰੈਸ਼ਨ ਤੇ ਦੂਰ ਜਾਵਾਂਗੇ ਬਾਈ।
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਲੱਗੀ ਫਿਲਮ?
ਬਹੁਤ ਵਧੀਆ ਲੱਗੀ।
ਕੀ ਮੈਸੇਜ ਕੀ ਸੀਗਾ?
ਬਹੁਤ ਵਧੀਆ ਸੀ। ਗੁੱਡ।
ਕੀ ਮੈਸੇਜ ਕੀ ਸੀਗਾ?
It's okay.
ਤਾਂ ਮਨੋਰੰਜਨ ਲਈ ਠੀਕ ਆ। ਬਿਲਕੁਲ, ਅ, ਕਾਫੀ ਜ਼ਿਆਦਾ ਨੇ ਦੋਸਤ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ, ਫਿਲਮ ਦੇਖ ਕੇ ਆਏ ਹੋ, ਕੀ ਖਾਸ ਲੱਗਿਆ?
ਬਾਈ ਫਿਲਮ ਚ ਇਹੀ ਆ ਵੀ ਬਲੈਕ ਕਰੋ, ਬਲੈਕ।
ਇਹਦਾ ਪਿੰਡ ਵੀ ਰਸੂਲਪੁਰ ਹੈ ਜੀ, ਫਿਲਮ 'ਚ ਵੀ ਬਲੈਕੀ ਦਾ ਪਿੰਡ ਰਸੂਲਪੁਰ ਹੈ, ਇਹ ਉਹੀ ਕਹਿੰਦਾ ਬਣਨਾ ਜੀ।
ਬਿਲਕੁਲ, ਅ, ਵੱਡੀ ਗਿਣਤੀ ਦੇ ਵਿੱਚ ਬਹੁਤ ਸਾਰੇ ਲੋਕ ਨੇ। ਮੈਂ ਫਿਲਮ ਦੇਖ ਕੇ ਆਇਆ ਹਾਂ, ਕੀ ਕਹਿਣਾ ਚਾਹੋਗੇ? ਹਾਂਜੀ, ਕੀ ਕਹਿਣਾ, ਕਿਸ ਤਰ੍ਹਾਂ ਹੀ ਲੱਗੀ, ਮਨੋਰੰਜਕ ਹੈ ਜਾਂ ਖਾਸ ਸੀ ਕੋਈ ਮੈਸੇਜ?
ਹਾਂਜੀ, ਵਧੀਆ ਵਧੀਆ ਵਧੀਆ, ਠੀਕ ਆ।
ਠੀਕ ਆ, ਚਲੋ ਓਕੇ, ਬਾਕੀ ਦੇਖਦੇ ਹਾਂ ਅੱਗੇ ਜਾ ਕੇ ਦਰਸ਼ਕ। ਹਾਂ, ਤੇ ਨਾਲ ਜ਼ਰੂਰ ਬ- ਬਾਹਰ ਆਉਣਗੇ ਜਿਹੜੇ ਫਿਲਮ ਦੇ ਕਲਾਕਾਰ ਨੇ। ਤੇ ਕੀ ਕਹਿਣਾ ਚਾਹੋਗੇ?
ਦੱਸ ਸਿੱਧੂ, ਬਾਲੀ ਘੈਂਟ ਮੂਵੀ ਸੀਗੀ। ਸਨੇਟੇ ਦੇ ਲਾਗੇ ਪਿੰਡ ਪੈਂਦਾ ਖੇੜਾ ਗੱਜੂ। ਕਿੱਧਰ ਗਏ ਨਾਲ ਦੇ? ਆਜੋ।
ਠੀਕ ਆ, ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਹਿੰਦੇ ਬੜਾ ਬੜਾ ਵਧੀਆ ਮੈਸੇਜ ਸੀਗਾ ਤੇ ਕੱਲੀ ਮਨੋਰੰਜਕ ਨਹੀਂ ਹੈਗੀ ਫਿਲਮ ਵੀ, ਤੁਸੀਂ ਮਨੋਰੰਜਨ ਦੇ ਨਾਲ ਦੇਖ ਕੇ ਆਏ ਹੋ, ਕੋਈ ਮੈਸੇਜ ਵੱਡਾ ਹੈ ਕਿ ਕਿਸ ਤਰ੍ਹਾਂ ਪਰਿਵਾਰ ਇਕੱਠੇ ਰਹਿ ਸਕਦੇ ਨੇ, ਦੋਨਾਂ ਦੀ ਰਿਸਪੈਕਟ ਕਿਵੇਂ ਕੀਤੀ ਜਾ ਸਕਦੀ ਆ। ਬਾਹਰ ਆ ਰਹੇ ਨੇ ਗਿੱਪੀ ਗਰੇਵਾਲ ਜਾਂ ਸਰਗੁਣ ਮਹਿਤਾ, ਤੇ ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਕਿ ਫਿਲਮ ਦੇ ਕਲਾਕਾਰਾਂ ਨਾਲ ਵੀ ਜਿਹੜੀ ਆ ਗੱਲਬਾਤ ਹੋ ਜਾਵੇ। ਅ, ਬਿਲਕੁਲ, ਇਹ ਸੀ ਦਰਸ਼ਕਾਂ ਦਾ ਰਿਵਿਊ ਜਿਹੜਾ ਜੱਟ ਦੀ ਚੁੜੇਲ ਦੇਖ ਕੇ ਆਏ ਨੇ। ਕਹਿੰਦੇ ਫਿਲਮ ਅ, ਕੱਲਾ ਮਨੋਰੰਜਨ ਨਹੀਂ ਬਲਕਿ ਬਹੁਤ ਵੱਡਾ ਮੈਸੇਜ ਵੀ ਦਿੰਦੀ ਆ। ਇਸ ਲਈ ਨਾਲ ਜਦੋਂ ਕਲਾਕਾਰ ਬਾਹਰ ਆਏ ਨੇ, ਉਹਨਾਂ ਨੇ ਵੀ ਰੱਜ ਕੇ ਜਿਹੜਾ ਮਨੋਰੰਜਨ ਕੀਤਾ ਦਰਸ਼ਕਾਂ ਦਾ ਇੱਥੇ ਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ ਨੇ। ਤੇ ਸਪਸ਼ਟ ਤੌਰ ਤੇ ਕਮਲਜੀਤ ਪ੍ਰਿੰਸ ਵੀ ਜਿਹੜੇ ਵਿਸ਼ੇਸ਼ ਤੌਰ ਤੇ ਇਸ ਮੌਕੇ ਪਹੁੰਚੇ ਸੀ, ਉਹਨਾਂ ਨੇ ਵੀ ਫਿਲਮ ਦੀ ਜੰਮ ਕੇ ਤਾਰੀਫ ਕੀਤੀ ਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੋ ਸਕਦਾ ਇਹਦਾ ਪਾਰਟ ਟੂ ਵੀ ਆਵੇ। ਜਦਕਿ ਸਰ ਸਰਗੁਣ ਮਹਿਤਾ ਦੇ ਪਤੀ ਰਵੀ ਵੀ ਮੌਕੇ ਤੇ ਪਹੁੰਚੇ ਸੀ ਤੇ ਉਹਨਾਂ ਨੇ ਵੀ ਕਿਹਾ ਕਿ ਉਹਨਾਂ ਦੇ ਘਰ ਚੁੜੇਲ ਨਾ ਰਹੇ, ਇਸ ਲਈ ਕੋਈ ਉਹਨਾਂ ਨੇ ਘਰ ਦੇ ਵਿੱਚੋਂ ਸਾਰੇ ਪੱਖੇ ਹਟਾ ਦਿੱਤੇ ਨੇ, ਇਕੱਲੇ ਏਸੀ ਲੱਗੇ ਹੋਏ ਨੇ। ਮਜ਼ਾਕੀਆ ਅੰਦਾਜ਼ ਦੇ ਵਿੱਚ ਉਹਨਾਂ ਨੇ ਜ਼ਰੂਰ ਆਪਣੀ ਹਾਜ਼ਰੀ ਲਵਾਈ ਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਸੋਨੂੰ ਰਿਵਿਊ ਫਿਲਮ ਦਾ ਕਿਸ ਤਰ੍ਹਾਂ ਲੱਗਿਆ। ਕੱਲ੍ਹ ਨੂੰ ਜਦੋਂ ਫਿਲਮ ਰਿਲੀਜ਼ ਹੋਣੀ ਆ ਤੇ ਦਰਸ਼ਕਾਂ ਦਾ ਕਿਸ ਤਰ੍ਹਾਂ ਪਿਆਰ ਉਮੜ ਕੇ ਆਉਂਦਾ, ਇਹਦਾ ਕੱਲ੍ਹ ਤੱਕ ਇੰਤਜ਼ਾਰ ਜ਼ਰੂਰ ਕਰਨਾ ਪਵੇਗਾ। ਮੋਹਾਲੀ ਤੋਂ ਕੈਮਰਾਮੈਨ ਅਭਿਸ਼ੇਕ ਦੇ ਨਾਲ ਗੁਰਦੀਪ ਬੈਨੀਪਾਲ, Daily Post Punjabi.